ਤੇ ਬਾਅਦ ਵਿੱਚ ਬਾਅਦ ਵਿੱਚ ਮੈਂ ਆਪਣੀ ਆਈ ਸੀ ਭੂਆ ਕੋਲ, ਠੀਕ ਹੈ?
ਇੱਥੇ?
ਹਾਂਜੀ, ਠੀਕ ਹੈ। ਤੇ ਚੁੱਪ ਕਰ। ਤੇ ਇਹਨੂੰ ਨਾ ਬਾਅਦ ਵਿੱਚ ਮਤਲਬ ਥੋੜਾ ਟਾਈਮ
ਚੱਲ ਆ ਥੱਲੇ ਥੱਲੇ ਕੋਈ ਬੜੀ ਆ। ਅੱਗੇ ਚਲੇ ਉਹ ਇੱਕ ਮਿੰਟ ਕਰਦਾ ਮੈਂ ਬਾਅਦ ਚ। ਮੈਡਮ ਇੱਧਰ ਆ, ਇੱਧਰ ਆ। ਮੈਂ ਨਾ ਕੁੜੀ ਆ ਗਈ ਆ, ਆ ਚੱਲੇ ਆ। ਭਾਈ ਅੱਗੋਂ ਪਿੱਛੇ ਹੋ ਜਾਓ। ਧੱਕਾ ਨਹੀਂ ਮਾਰਦੇ, ਉਹ ਪਰਾਂ ਜਾ ਤੂੰ। ਆਵੇ ਤੇਰੇ ਨਾਲ ਕੁੜੀ ਤੇ ਆ ਗਾ ਤੋਰੀ ਆ ਜਾ ਮੇਰੇ ਚੱਲ ਜਾ ਮੇਰੇ ਨਾਲ। ਉਹਨੂੰ ਮੁੰਡੇ ਨੂੰ ਵੀ ਲੈ ਆ, ਮੈਂ ਕਹਿ ਕੇ ਤੇਰੇ ਹੱਥ
ਬਾਰਾਂ ਬਾਰਾਂ ਸਾਲਾਂ ਦੀਆਂ ਭੱਜ ਜਾਂਦੀਆਂ ਤਾਂ ਕੀ ਕਰ ਲੈਂਦੇ ਜੇ?
ਉਹ ਮੇਰੀ ਸੋਨਾ, ਮੇਰੀ ਧੀਆ ਨੂੰ ਮੁੰਡੇ ਨੂੰ ਤੇ ਲਿਆ ਨਾਲ ਲਿਆ।
ਕਾਮਨ ਸੈਂਸ ਰੱਖੋ। ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ? ਮਾਵਾਂ ਜਿਹੜੀਆਂ ਕਿੱਦਾਂ ਚਾਲੀ ਚਾਲੀ ਸਾਲ ਦੇ ਕਿੱਦਾਂ ਮੈਂਟਲੀ ਰਿਟਾਰਡਡ ਬੱਚਿਆਂ ਨੂੰ ਸੰਭਾਲਦੀਆਂ। ਇਹ ਤਾਂ ਫੇਰ ਵੀ ਬੱਚਾ ਚੰਗਾ ਭਲਾ ਹੈ, ਛੋਟੀ ਉਮਰ ਹੈ। ਤੁਸੀਂ ਭੈਣ ਭਰਾ ਕੁਛ ਨਹੀਂ ਕਰ ਸਕਦੇ?
ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈ ਜਾਊਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਗਾ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂੰਗੀ ਉਹਦਾ।
ਸਿਆਣੇ ਬੰਦੇ।
ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ
ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ, ਨਾ ਕਿ ਉਹਦੇ ਵਿਆਹ ਕਰਨ ਦੀ।
ਲਓ ਜੀ, ਵਿਆਹ ਦੀਆਂ ਤਿਆਰੀਆਂ ਅੰਮ੍ਰਿਤਸਰ ਦੇ ਮੋਹਕਮਪੁਰੇ ਦੇ ਵਿੱਚ ਆ ਰਹੀਆਂ ਸੀ। ਘੋੜੀ ਵੀ ਆ ਗਈ, ਗੱਡੀ ਵੀ ਸਜਾ ਲਈ, ਪਰ ਆਖਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੜਕੀ ਨਾਬਾਲਗ ਹੈਗੀ ਆ। ਲੜਕੀ ਦੀ ਉਮਰ ਚੌਦਾਂ ਸਾਲ ਦੱਸੀ ਜਾ ਰਹੀ ਆ।
ਹੈਡ ਮੇਰਾ sub inspector Puran Singh, additional S H O Mokampura.
Sir, ਕੀ ਮਾਮਲਾ ਕਿੱਥੇ?
ਇਹ ਮਾਮਲਾ ਛੋਟੀ ਉਮਰ ਦਾ ਬੱਚਾ ਬੱਚੀ ਜਦੋਂ ਵਿਆਹ ਕਰਾਉਂਦਾ, ਜਿਹੜਾ ਲੜਕਾ ਉਹ ਅਪਾਹਜ ਆ, ਤੇ ਅਪਾਹਜ ਹੋਣ ਕਰਕੇ ਉਹਨਾਂ ਦੇ ਹੈ ਤੇ ਰਿਲੇਟਿਵ ਹੀ ਇੱਕ ਦੂਜੇ ਦੇ, ਪਰ ਉਹ ਅਪਾਹਜ ਆ ਲੜਕਾ। ਇਹ ਲੜਕੀ ਦਾ ਮਾਂ ਪਿਓ ਨਹੀਂ ਹੈਗਾ, ਤਾਇਆ ਤਾਈ ਵਿਆਹ ਹੋ ਰਿਹਾ।
ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਕੀਤੀ?
ਸਾਨੂੰ ਚਾਈਲਡ ਵੂਮਨ ਆਪਣਾ ਚਾਈਲਡ ਵਾਲਿਆਂ ਨੇ ਕੀਤੀ।
ਤੇ ਹੁਣ ਕੀ ਮਾਮਲਾ
ਮਾਮਲਾ ਇੱਥੇ ਇੱਕ- ਉੱਥੇ ਗੁਰਦੁਆਰੇ ਗੁਰਦੁਆਰੇ ਤੇ ਆਏ ਨਹੀਂ, ਘਰ ਆਏ ਆ। ਘਰ ਦੇ ਵਿੱਚ ਉਹ ਲੜਕਾ ਜਿਹੜਾ ਅਪਾਹਜ ਆ।
ਤੇ ਹੁਣ ਕੀ ਮਾਮਲਾ ਕੋਈ ਦਰਜ ਕੀਤਾ ਜੀ?
ਉਹ ਅਜੇ ਅਜੇ ਇਹਨਾਂ ਦੇ ਐਨਜੀਓ ਆਈ ਆ, ਉਹਨੂੰ ਵੇਖੋ ਜੀ ਕੀ ਕਰਦੇ, ਪੇਸ਼ ਪੂਛ ਕਰਾਉਣੇ ਪੈਣਾ ਉਹਨਾਂ।
ਦਾ ਮਾਪਿਓ ਹੈਗਾ ਜੀ?
ਨਹੀਂ, ਲੜਕੀ ਦਾ ਮਾਂ ਪਿਓ ਤਾਇਆ ਤਾਈ ਆ। ਲੜਕੀ ਜਿਹੜਾ ਲੜਕੀ ਆ, ਲੜਕ ਲੜਕੀ ਉਹ ਉਹਦੀ ਭੂਆ ਹੀ ਲੱਗਦੀ ਹੈ ਜਿਹਦਾ ਲੜਕਾ।
ਤੇ ਲੜਕੀ ਦੀ ਕਹਿੰਦੇ ਉਮਰ ਘੱਟ ਹੈਗੀ ਆ।
ਕਹਿੰਦੇ ਆ ਆਧਾਰ ਕਾਰਡ ਵਾਲੇ ਵੇਖਨੇ ਫਿਰ ਉਹਦਾ।
ਆਪਣਾ ਨਾਮ ਦੱਸ ਕੇ।
ਮੇਰਾ ਨਾਮ ਮੀਨਾ ਦੇਵੀ, ਬਾਲ ਵਿਕਾਸ ਪ੍ਰੋਜੈਕਟ ਅਫਸਰ, ਅੰਮ੍ਰਿਤਸਰ ਅਰਬਨ ਤਿੰਨ।
ਹਾਂਜੀ ਮੈਮ, ਕੀ ਮਾਮਲਾ ਹੈਗਾ ਤੇ ਕਿੱਥੋਂ ਦਾ ਮਾਮਲਾ?
ਮਾਮਲਾ ਇੱਦਾਂ ਹੈ ਵੀ ਇੱਥੇ ਅਰਲੀ ਚਾਈਲਡ marriage ਹੋ ਰਹੀ ਸੀ ਲੜਕੀ ਦੀ ਅ, ਲੜਕੀ ਦੀ ਭੂਆ ਨੇ ਹੀ ਉਸਨੂੰ ਕ- ਦੱਸ- ਪਤਾ ਲੱਗਾ ਹੈ ਕਿ ਦਸ ਕੁ ਮਹੀਨੇ ਹੋ ਗਏ ਰੱਖਿਆ ਆ, ਕਿਉਂਕਿ ਉਹਦਾ ਜਿਹੜਾ ਅ, ਲੜਕਾ ਆ, ਲੜਕਾ ਅਪਾਹਜ ਆ, ਫਿਜ਼ੀਕਲੀ ਅਨਫਿਟ ਹੈਗਾ ਆ, ਤੇ ਉਹਦੀ ਪਹਿਲਾਂ ਦੇ ਕੇਅਰ ਕਰਦੀ ਸੀ, ਦੇਖਭਾਲ ਕਰਦੀ ਸੀ। ਲੜਕਾ ਬੈੱਡ ਦੇ ਬੈੱਡ ਤੇ ਹੀ ਹੈ ਤੇ ਹੁਣ ਉਹ ਕਹਿ ਰਹੀ ਕਿ ਅਸੀਂ ਇਸ- ਇਹ- ਇਹਦੇ ਨਾਲ marriage ਹੀ ਕਰ ਦੇਣੀ ਹੈ।
ਹੂੰ
ਤੇ ਜਦੋਂ ਸਾਨੂੰ ਪਤਾ ਲੱਗਾ ਤੇ ਆਪਣੇ ਵੈਲ ਵੂਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਫੋਨ ਕੀਤਾ।
ਅੱਛਾ, ਛੋੜ ਕਰ
ਉਸ ਤੋਂ ਬਾਅਦ ਮੈਂ ਐਸਡੀਐਮ ਸਾਹਿਬ।
ਲੜਕੀ ਦੀ ਉਮਰ ਕਿੰਨੀ ਦੱਸੀ ਜਾ ਰਹੀ?
ਲੜਕੀ ਦੀ ਉਮਰ ਚੌਦਾਂ ਕੁ ਸਾਲ ਦੱਸੀ ਜਾ ਰਹੀ ਹੈ ਜੀ, ਤੇ ਇੱਕ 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 ਸਾਲ ਦੱਸੀ ਜਾ ਰਹੀ ਹੈ, ਪਰ ਸਬੂਤ ਸਾਡੇ ਕੋਲ ਕੋਈ ਨਹੀਂ ਦੇ ਰਹੇ ਹੈਗੇ।
ਹੂੰ ਤੇ ਲੜਕੇ ਦੀ ਕਿੰਨੀ?
ਲ- ਹਾਂਜੀ, ਲੱਗ ਤਾਂ ਇਸ ਤਰ੍ਹਾਂ ਹੀ ਰਿਹਾ ਜੀ।
ਹੂੰ ਲੱਗਦਾ ਕਿ ਜ਼ਬਰਦਸਤੀ ਲੜਕੀ ਦਾ ਵਿਆਹ ਕੀਤਾ ਜਾ ਰਿਹਾ? ਹੂੰ ਹੁਣ ਕੀ ਕਾਰਵਾਈ ਕੀਤੀ ਹੈ?
ਹਾਂਜੀ, ਕਾਰਵਾਈ ਚੱਲ ਰਹੀ ਹੈ ਜੀ, ਚੱਲ ਰਹੀ।
ਠੀਕ।
ਮੈਂ ਸਪਨਾ ਮਹਿਰਾ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ।
ਮੈਮ, ਕੀ ਮਾਮਲਾ ਹੈਗਾ, ਕਿੱਥੋਂ ਦਾ ਮਾਮਲਾ ਜੀ?
ਮਾਮਲਾ ਹੈ ਮੋਹਕ ਮੋਹਕਮਪੁਰ ਦਾ ਹੈ। ਮੈਨੂੰ ਕੱਲ੍ਹ ਰਾਤੀ ਕਾਲ ਆਈ ਸੀ ਤੇ ਉਹਨਾਂ ਨੇ ਦੱਸਿਆ ਕਿ ਇੱਕ ਚੌਦਾਂ ਸਾਲ ਦੀ ਲੜਕੀ ਹੈ ਜਿਹਦੇ ਮਾਂ ਪਿਓ ਵੀ ਨਹੀਂ ਹੈਗੇ ਔਰ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ ਔਰ ਉਹ ਰਿਸ਼ਤੇਦਾਰ ਉਸ ਦਾ ਵਿਆਹ ਆਪਣੇ ਲੜਕੇ ਨਾਲ ਕਰ ਰਹੇ ਹੈ ਜੋ ਕਿ ਅਪਾਹਿਜ ਹੈ, ਕਿ ਉਹ ਆਪਣਾ ਪੋਟੀ ਬਾਥਰੂਮ ਵਗੈਰਾ ਵੀ ਨਹੀਂ ਉਹ ਖੁਦ ਸਾਫ਼ ਉਹ ਲੜਕੀ ਕੋਲ ਹੀ ਕਰਵਾ ਰਹੇ ਹੈ ਜਦੋਂ ਦੀ ਉਹ ਲੜਕੀ ਸਾਲ ਤੋਂ ਰਹਿ ਰਹੀ ਇਹਨਾਂ ਕੋਲ।
ਹੂੰ ਹੂੰ
ਔਰ ਇਹਨਾਂ ਨੇ ਉਹ ਉਸ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰਨ ਦੀ ਅੱਜ ਸ- ਸਾਜ਼ਿਸ਼ ਰਚੀ ਆ। ਉਹ ਅੱਜ ਹੀ ਵਿਆਹ ਕਰ ਰਹੇ ਸੀ।
ਲੜਕੀ ਦੀ ਕਿੰਨੀ ਉਮਰ ਦੱਸੀ ਜਾ ਰਹੀ ਤੇ ਲੜਕੇ ਦੀ ਕਿੰਨੀ ਦੱਸੀ ਜਾ ਰਹੀ?
ਚੌਦਾਂ ਸਾਲ ਕਹਿ ਰਹੇ ਆ। ਉਹ ਵੀ ਇੱਕੀ ਸਾਲ ਦਾ ਹੈਗਾ।
ਜ਼ਬਰਦਸਤੀ ਵਿਆਹ ਕਰਾਇਆ ਜਾ ਰਿਹਾ?
ਇਹ ਤੇ ਹੁਣ ਲੜਕੀ ਤੋਂ ਪਤਾ, ਪਰ ਫਿਰ ਵੀ ਜੋ ਵੀ ਜ਼ਬਰਦਸਤੀ ਹੋਏ, ਚੌਦਾਂ ਸਾਲ ਦੀ ਲੜਕੀ ਦਾ ਵੈਸੇ ਵੀ ਨਹੀਂ ਕੋਈ ਕਾਨੂੰਨੀ ਵੀ ਨਹੀਂ ਕੋਈ ਕਾਨੂੰਨ ਕਹਿੰਦਾ ਕਿ ਵਿਆਹ ਹੋਏ।
ਕਹਿੰਦੇ ਜਿਹੜਾ ਲੜਕੇ ਦਾ ਪਰਿਵਾਰ ਉਹ ਤੁਹਾਡੇ ਨਾਲ ਤੂੰ ਤੂੰ ਮੈਂ ਮੈਂ ਕਹਾਂ ਬੋਲਿਆ ਉੱਪਰ।
ਉਹ ਉਹਨਾਂ ਨੇ ਤੇ ਬੋਲਣਾ, ਜਦੋਂ ਸੱਚਾਈ ਸਾਹਮਣੇ ਆਏਗੀ ਤਾਂ ਉਹਨਾਂ ਨੇ ਤੇ ਹੜਬੜਾਉਣਾ ਹੀ ਆ।
ਹੂੰ
ਉਹਨਾਂ ਦੀ ਮਾਂ ਦਾ ਕਹਿਣਾ ਹੈ ਕਿ ਅ, ਮੇਰੇ ਬੇਟੇ ਦੀ ਉਹ ਉਹਨੂੰ ਆਂਦੀ ਰਹੀ ਹੈ, ਪੋਟੀਆਂ ਸਾਫ਼ ਕਰਦੀ ਰਹੀ ਹੈ, ਨਹਾਉਂਦੀ ਵੀ ਰਹੀ ਲੜਕੀ, ਕਿ ਇੰਨਾ ਮਤਲਬ ਤੁਸੀਂ ਅਗਰ ਉਸ ਲੜਕੀ ਨੂੰ ਰੱਖਿਆ ਆਪਣੇ ਕੋਲ, ਉਹਦਾ ਬ- ਤੁਸੀਂ ਅ, ਜੋ ਮੁਆਵਜ਼ਾ ਇਸ ਤਰੀਕੇ ਨਾਲ ਲੈਣਾ ਕਿ ਇੱਕ ਲੜਕੀ ਨੂੰ ਪਰਮਾਨੈਂਟ ਵਿਆਹ ਕਰਕੇ ਤੇ ਉਹਦੀ ਸਾਰੀ ਜ਼ਿੰਦਗੀ ਇਸ ਲੜਕੀ ਦੀ ਉਸ ਲੜਕੇ ਦੀ ਸੇਵਾ ਕਰਦੀ ਰਹੇ।
ਹੂੰ ਪੁਲਿਸ ਮੌਕੇ ਤੇ ਪਹੁੰਚੀ ਤੁਹਾਡੇ ਨਾਲ?
ਬਿਲਕੁਲ, ਅ, ਪੁਲਿਸ ਵੀ ਆ ਔਰ ਚਾਈਲਡ ਸਪੈਸ਼ਲਿਸਟ ਲੇਡੀ ਮੀਨਾ ਜੀ ਨੂੰ ਵੀ ਮੈਂ ਫੋਨ ਕੀਤਾ ਸੀ, ਸਾਰੇ ਇੱਥੇ ਹਾਜ਼ਰ ਹੋਏ ਹੋਏ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।